ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਬਹੁਤ ਸਾਰਾ ਚੈਨਲ ਨੂੰ ਜ਼ਰੂਰ ਪਿਆਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ, ਜੋ ਕਿ ਇੱਕ ਹਿਰਨ ਤੇ ਮਗਰਮੱਛ ਦੀ ਕਹਾਣੀ ਹੈ। ਇੱਕ ਸੰਘਣੇ ਜੰਗਲ ਤੇ ਹਰੇ ਭਰੇ ਦਰਖਤਾਂ ਨਾਲ ਭਰਿਆ ਹੋਇਆ ਸੀ। ਹੌਲੀ-ਹੌਲੀ ਸੁਬਾਹ ਦੀ ਰੌਸ਼ਨੀ ਵਿੱਚ ਜਾਗ ਰਿਹਾ ਸੀ। ਪੱਤਿਆਂ ਤੇ ਸ਼ਬਨਮ ਦੀਆਂ ਬੂੰਦਾਂ ਚਮਕ ਰਹੀਆਂ ਸਨ, ਜਿਵੇਂ ਕੋਈ ਮੋਤੀ ਹੋਣ। ਜੰਗਲ ਦੇ ਇੱਕ ਕੋਨੇ ਵਿੱਚ ਸੋਹਣੇ ਕੰਢੇ ਇੱਕ ਨਦੀ ਵਗਦੀ ਸੀ, ਜਿਸ ਦਾ ਪਾਣੀ ਸਾਫ਼ ਤੇ ਠੰਡਾ ਸੀ। ਇਹ ਨਦੀ ਜੰਗਲ ਦੇ ਜੀਵਾਂ ਲਈ ਖੁਰਾਕ, ਪਾਣੀ ਤੇ ਜੀਵਨ ਦਾ ਮੁੱਖ ਸਰੋਤ ਸੀ। ਇਸ ਜੰਗਲ ਵਿੱਚ ਹੀ ਰਹਿੰਦਾ ਸੀ ਇੱਕ ਨਰਮ ਦਿਲ, ਚੁਸਤ ਚਲਾਕ ਪਰ ਡਰਪੋਕ ਹਿਰਨ, ਜਿਸ ਦਾ ਨਾਮ ਸੀ ਰਿੰਕੂ। ਉਸ ਦੇ ਸਿੰਗ ਲੰਮੇ, ਚਮਕਦਾਰ ਅਤੇ ਕਦਮ ਹੌਲੇ ਸਨ। ਉਹ ਹਰ ਰੋਜ਼ ਨਦੀ ਦੇ ਨੇੜੇ ਚਰਦਾ, ਕਦੇ ਦਰੱਖਤਾਂ ਦੀ ਛਾਂ ਹੇਠਾਂ ਬੈਠ ਜਾਂਦਾ, ਕਦੇ ਹਵਾ ਵਿੱਚ ਆਪਣੀ ਨੱਕ ਸੁੰਘ ਕੇ ਨਵੀਆਂ ਖੁਸ਼ਬੂਆਂ ਨੂੰ ਤਲਾਸ਼ ਕਰਦਾ। ਰਿੰਕੂ ਦਾ ਦਿਲ ਬਹੁਤ ਵੱਡਾ ਸੀ, ਪਰ ਉਸ ਦੇ ਮਨ ਵਿੱਚ ਸਦਾ ਇੱਕ ਡਰ ਰਹਿੰਦਾ ਸੀ ਕਿ ਨਦੀ ਵਿੱਚ ਵਸਦਾ ਵੱਡਾ ਮਗਰਮੱਛ, ਜਿਸ ਦਾ ਨਾਮ ਸੀ ਭੀਮ। ਭੀਮ ਬਹੁਤ ਹੀ ਤਕੜਾ, ਚਲਾਕ ਤੇ ਸ਼ਿਕਾਰ ਕਰਨ ਵਿੱਚ ਮਾਹਿਰ ਸੀ। ਉਹ ਘੰਟਿਆਂ ਨਦੀ ਦੇ ਕੰਢੇ ਦੀ ਮਿੱਟੀ ਵਿੱਚ ਚੁੱਪਚਾਪ ਪਿਆ ਰਹਿੰਦਾ, ਬਿਲਕੁਲ ਬੇਸੁੱਧ, ਬਿਲਕੁਲ ਬੇਜ਼ੁਬਾਨ, ਜਿਵੇਂ ਪੱਥਰ ਹੋਵੇ। ਸਿਰਫ ਉਸ ਦੀਆਂ ਅੱਖਾਂ ਪਾਣੀ ਵਿੱਚੋਂ ਕਦੇ-ਕਦੇ ਦਿਸਦੀਆਂ, ਚਮਕਦੀਆਂ। ਰਿੰਕੂ ਆਪਣੇ ਸਾਥੀ ਹਿਰਨ ਤੋਂ ਭੀਮ ਬਾਰੇ ਬੇਸ਼ੁਮਾਰ ਕਹਾਣੀਆਂ ਸੁਣ ਚੁੱਕਾ ਸੀ। ਕਿਵੇਂ ਭੀਮ ਨੇ ਇੱਕ ਦਿਨ ਘਾਤ ਲਾ ਕੇ ਇੱਕ ਜੰਗਲੀ ਸੂਰ ਨੂੰ ਫੜ ਲਿਆ ਸੀ, ਕਿਵੇਂ ਇੱਕ ਦਿਨ ਉਸਨੇ ਇੱਕ ਨੌਜਵਾਨ ਹਿਰਨ ਨੂੰ ਨਦੀ ਦੇ ਕੰਢੇ ਤੋਂ ਪਾਣੀ ਪੀਂਦਿਆਂ ਪਾਣੀ ਵਿੱਚ ਹੀ ਖਿੱਚ ਲਿਆ ਸੀ। ਇਸ ਲਈ ਰਿੰਕੂ ਕਦੇ ਵੀ ਬਿਨਾਂ ਸੋਚੇ ਸਮਝੇ ਨਦੀ ਦੇ ਨੇੜੇ ਨਹੀਂ ਸੀ ਜਾਂਦਾ। ਪਾਣੀ ਉਸ ਨੂੰ ਚਾਹੀ ਪਾਣੀ ਉਸ ਨੂੰ ਚਾਹੀਦਾ ਸੀ, ਪਰ ਡਰ ਉਸ ਨੂੰ ਰੋਕ ਲੈਂਦਾ ਸੀ। ਉਸ ਦਿਨ ਸਵੇਰ ਜੰਗਲ ਵਿੱਚ ਸ਼ਾਂਤੀ ਸੀ। ਪੰਛੀਆਂ ਦੀਆਂ ਮਿੱਠੀਆਂ ਆਵਾਜ਼ਾਂ, ਸੂਰਜ ਦੀ ਨਰਮ ਰੌਸ਼ਨੀ ਅਤੇ ਨਦੀ ਦੀ ਟਹਿਣੀ ਰਿੰਕੂ ਨੂੰ ਆਪਣੇ ਵੱਲ ਖਿੱਚ ਰਹੀ ਸੀ। ਰਾਤ ਦੀ ਰੌਣਕ ਤੋਂ ਬਾਅਦ ਉਸ ਨੂੰ ਬਹੁਤ ਤ੍ਰੇਹ ਲੱਗੀ ਹੋਈ ਸੀ। ਉਹ ਹੌਲੀ-ਹੌਲੀ ਕੰਢੇ ਵੱਲ ਨੂੰ ਵਧਿਆ, ਪਰ ਹਰ ਕਦਮ ਬੜੀ ਸਾਵਧਾਨੀ ਨਾਲ ਰੱਖਦਾ ਸੀ। ਨਦੀ ਦਾ ਪਾਣੀ ਸਾਫ਼ ਸੀ, ਉਸ ਵਿੱਚ ਦਰੱਖਤਾਂ ਦੀ ਛਾਂ ਦਿਸ ਰਹੀ ਸੀ। ਰਿੰਕੂ ਨੇ ਸੋਚਿਆ, ਜੇ ਅੱਜ ਪਾਣੀ ਪੀਤਾ ਗਿਆ ਤਾਂ ਹੌਲੀ-ਹੌਲੀ ਪੀ ਲਵਾਂਗਾ, ਭਾਵੇਂ ਦੂਰੋਂ ਹੀ ਸਹੀ।
ਹੌਲੀ-ਹੌਲੀ ਪੀਣਾ, ਅੱਜ ਪਾਣੀ ਬਹੁਤ ਜ਼ਰੂਰੀ ਹੈ, ਕਿੰਨੇ ਦਿਨਾਂ ਤੋਂ ਮੈਂ ਪਾਣੀ ਨਹੀਂ ਪੀਤਾ। ਉਸ ਨੇ ਆਪਣੇ ਸਿਰ ਨੂੰ ਥੋੜ੍ਹਾ ਝੁਕਾਇਆ, ਨੱਕ ਹਵਾ ਨਾਲ ਸੁੰਘੀ ਨੱਕ ਨਾਲ ਹਵਾ ਸੁੰਘੀ, ਕੋਈ ਖ਼ਤਰਾ ਨਹੀਂ ਸੀ। ਪਰ ਨਦੀ ਦੇ ਦੂਜੇ ਪਾਸੇ ਪਾਣੀ ਦੇ ਹੇਠਾਂ ਭੀਮ ਚੁੱਪਚਾਪ ਤੱਕ ਰਿਹਾ ਸੀ। ਉਸ ਦਾ ਹਰ ਮੋੜ, ਹਰ ਸਾਹ, ਹਰ ਅੱਖ ਦੀ ਹਲਚਲ ਦਾ ਨਿਸ਼ਾਨਾ ਰਿੰਕੂ ਸੀ। ਭੀਮ ਨੇ ਸੋਚਿਆ, ਇਹ ਹਿਰਨ ਅੱਜ ਬੜਾ ਨਰਮ ਲੱਗ ਰਿਹਾ ਏ, ਅੱਜ ਮੇਰਾ ਖਾਣਾ ਪੱਕਾ। ਪਰ ਰਿੰਕੂ ਦੀ ਸਾਵਧਾਨੀ ਉਸ ਨੂੰ ਬਚਾ ਰਹੀ ਸੀ। ਜਦੋਂ ਵੀ ਉਹ ਪਾਣੀ ਵੱਲ ਝੁਕਣ ਲੱਗਦਾ ਤਾਂ ਉਸ ਦੀ ਨਿਗਾਹ ਅਚਾਨਕ ਕੰਢੇ ਨੇੜੇ ਇੱਕ ਅਜੀਬ ਜਿਹੀ ਹਿਲਜੁਲ 'ਤੇ ਪਈ। ਕੋਈ ਚੀਜ਼ ਹੌਲੀ-ਹੌਲੀ ਪਾਣੀ ਵਿੱਚ ਨੂੰ ਡੂੰਘੀ ਹੋ ਰਹੀ ਸੀ। ਰਿੰਕੂ ਦਾ ਡਰ ਜਾਗ ਉੱਠਿਆ। ਰਿੰਕੂ ਨੇ ਤੁਰੰਤ ਆਪਣੀ ਥਾਂ ਬਦਲ ਲਈ ਤੇ ਦੂਰ ਟਿਕ ਕੇ ਖੜ੍ਹਾ ਹੋ ਗਿਆ। ਉਸ ਨੇ ਸੋਚਿਆ, ਕੋਈ ਤਾਂ ਹੈ, ਜੇ ਇਹ ਭੀਮ ਹੈ ਤਾਂ ਮੈਨੂੰ ਬਚ ਕੇ ਰਹਿਣਾ ਪਵੇਗਾ। ਪਰ ਨਦੀ ਸ਼ਾਂਤ ਹੋ ਗਈ। ਭੀਮ ਨੇ ਸੋਚਿਆ, ਇਹ ਹਿਰਨ ਤਾਂ ਬਹੁਤ ਚਲਾਕ ਹੈ, ਮੈਨੂੰ ਹੋਰ ਚੁੱਪ ਰਹਿਣਾ ਪਵੇਗਾ। ਹਰ ਪਲ ਉਹ ਚੁੱਪੀ ਸਾਧ ਲਈ ਉਸਨੇ। ਹਵਾ ਹੌਲੀ-ਹੌਲੀ ਵਹਿ ਰਹੀ ਸੀ। ਰਿੰਕੂ ਨੇ ਹਿੰਮਤ ਕਰਕੇ ਫਿਰ ਪਾਣੀ ਵੱਲ ਆਪਣਾ ਕਦਮ ਵਧਾਇਆ। ਜਦੋਂ ਰਿੰਕੂ ਪਾਣੀ ਹੀ ਪੀਣ ਲੱਗਾ ਸੀ, ਉਧਰੋਂ ਇੱਕ ਕਾਣੇ ਇੱਕ ਹੀ ਸੰਘਣੇ ਬੂਟੇ ਪਾਸੋਂ ਇੱਕ ਛੋਟੀ ਜਿਹੀ ਆਵਾਜ਼ ਆਈ, ਡਰੋ ਨਾ, ਮੈਂ ਹਾਂ। ਰਿੰਕੂ ਨੇ ਡਰ ਕੇ ਛਲਾਂਗ ਮਾਰ ਕੇ ਪਿੱਛੇ ਹੋ ਗਿਆ ਤਾਂ ਬੂਟਿਆਂ ਵਿੱਚੋਂ ਇੱਕ ਛੋਟਾ ਕਛੂਆ ਨਿਕਲ ਕੇ ਆਇਆ। ਉਹ ਮੁਸਕਰਾਇਆ ਤੇ ਬੋਲਿਆ, ਤੂੰ ਹਰ ਰੋਜ਼ ਇੰਨਾ ਡਰਦਾ ਕਿਉਂ ਹੈ? ਰਿੰਕੂ ਨੇ ਗੰਭੀਰ ਸਾਹ ਭਰਿਆ, ਇਸ ਨਦੀ ਵਿੱਚ ਇੱਕ ਮਗਰਮੱਛ ਰਹਿੰਦਾ ਹੈ ਭੀਮ, ਉਹ ਬਹੁਤ ਹੀ ਖ਼ਤਰਨਾਕ ਹੈ। ਕਛੂਏ ਨੇ ਹੱਸ ਕੇ ਕਿਹਾ, ਭੀਮ ਸਭ ਤੋਂ ਖ਼ਤਰਨਾਕ ਤਾਂ ਹੈ, ਪਰ ਤੁਸੀਂ ਰਾਹੀਆਂ ਨੂੰ ਅਕਲ ਨਾਲ ਬਚਿਆ ਜਾ ਸਕਦਾ ਉਸ ਤੋਂ। ਰਿੰਕੂ ਨੇ ਦਿਲਚਸਪੀ ਨਾਲ ਪੁੱਛਿਆ, ਅਕਲ ਨਾਲ ਕਿਵੇਂ? ਕਛੂਏ ਨੇ ਹੌਲੀ-ਹੌਲੀ ਆਪਣਾ ਸਿਰ ਉੱਪਰ ਕਰਦੇ ਹੋਏ ਕਿਹਾ, ਭੀਮ ਹਮੇਸ਼ਾ ਉਸ ਪਾਸੇ ਹੁੰਦਾ ਜਿੱਥੇ ਪਾਣੀ ਵਿੱਚ ਹਿਲਦਾ-ਡੁਲਦਾ ਛਾਂ ਜ਼ਿਆਦਾ ਹੋਵੇ। ਉਹ ਆਪਣਾ ਸਰੀਰ ਕਦੇ ਪੂਰਾ ਡੁਬੋਂਦਾ ਨਹੀਂ, ਕੁਝ ਨਾ ਕੁਝ ਹਮੇਸ਼ਾ ਪਾਣੀ ਤੋਂ ਬਾਹਰ ਹੋਵੇਗਾ। ਰਿੰਕੂ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਸੋਚਿਆ, ਇਹ ਗੱਲ ਤਾਂ ਮੈਂ ਕਦੇ ਸੋਚੀ ਹੀ ਨਹੀਂ। ਕਛੂਏ ਨੇ ਹੱਸ ਕੇ ਕਿਹਾ, ਜੇ ਤੂੰ ਬਚਣ ਦੀ ਅਕਲ ਆ ਜਾਵੇ ਤੈਨੂੰ ਤਾਂ ਤੂੰ ਕਦੇ ਵੀ ਉਸ ਦਾ ਸ਼ਿਕਾਰ ਨਹੀਂ ਬਣੇਗਾ। ਇਹ ਵਾਰ ਰਿੰਕੂ ਦੇ ਮਨ ਵਿੱਚ ਬੈਠ ਗਈ ਅਤੇ ਉਸਨੇ ਭੀਮ ਨੂੰ ਹੁਣ ਸਮਝ ਲਿਆ ਸੀ। ਹਾਂ, ਉਹ ਪਾਣੀ ਹੇਠਾਂ ਸੀ, ਪਰ ਕਛੂਏ ਦੀ ਚਲਾਕੀ ਭਰੀਆਂ ਆਵਾਜ਼ਾਂ ਉਸਦੇ ਕੰਨਾਂ ਵਿੱਚ ਪੈ ਗਈਆਂ। ਭੀਮ ਨੇ ਦੰਦ ਮੀਚੇ, ਇਹ ਛੋਟਾ ਕਛੂਆ ਮੇਰਾ ਸ਼ਿਕਾਰ ਖਰਾਬ ਕਰ ਰਿਹਾ ਏ। ਇਸ ਹਿਰਨ ਨੂੰ ਬਚਾਇਆ ਤਾਂ ਕੀ, ਹੁਣ ਤਾਂ ਇਹ ਬਹਾਦਰ ਵੀ ਹੋ ਜਾਵੇਗਾ। ਭੀਮ ਨੇ ਆਪਣੀ ਜਗ੍ਹਾ ਬਦਲਣੀ ਸ਼ੁਰੂ ਕਰ ਦਿੱਤੀ, ਪਰ ਕਛੂਆ ਸਮਝ ਗਿਆ ਕਿ ਉਸ ਨੇ ਚੀਖ ਕੇ ਕਿਹਾ, ਰਿੰਕੂ ਭੱਜ! ਰਿੰਕੂ ਸਮਝ ਨਹੀਂ ਸਕਿਆ, ਪਰ ਜੰਗਲ ਵੱਲ ਦੌੜ ਗਿਆ। ਇਹ ਪਲ ਬਾਅਦ ਭੀਮ ਨੇ ਆਪਣਾ ਸਿਰ ਪਾਣੀ ਤੋਂ ਬਾਹਰ ਸੁੱਟਿਆ, ਅੱਖਾਂ ਲਾਲ, ਮੂੰਹ ਖੁੱਲ੍ਹਾ, ਪਰ ਰਿੰਕੂ ਤੱਕ ਪਹੁੰਚ ਨਹੀਂ ਸਕਿਆ। ਭੀਮ ਦਾ ਗੁੱਸਾ, ਰਿੰਕੂ ਦੀ ਨਵੀਂ ਸਮਝ। ਉਸ ਦਿਨ ਰਿੰਕੂ ਨੂੰ ਪਤਾ ਲੱਗਿਆ ਕਿ ਸਿਰਫ਼ ਡਰ ਨਾਲ ਨਹੀਂ ਜੀਵਨ ਚੱਲਦਾ, ਅਕਲ ਵੀ ਲਗਾਉਣੀ ਪੈਂਦੀ ਹੈ। ਉਸਨੇ ਕਛੂਏ ਦਾ ਧੰਨਵਾਦ ਕੀਤਾ ਅਤੇ ਕਛੂਏ ਨੇ ਹੱਸ ਕੇ ਕਿਹਾ, ਇਹ ਸਿਰਫ਼ ਸ਼ੁਰੂਆਤ ਹੈ, ਜੰਗਲ ਵਿੱਚ ਜਿੰਨਾ ਤੂੰ ਸਿੱਖੇਂਗਾ ਓਨਾ ਹੀ ਬਚੇਂਗਾ। ਪਰ ਭੀਮ ਨੇ ਆਪਣੇ ਮਨ ਵਿੱਚ ਨਿਸ਼ਚਾ ਕਰ ਲਿਆ, ਇਹ ਹਿਰਨ ਮੇਰੇ ਹੱਥੋਂ ਬਚਿਆ ਤਾਂ ਏ, ਪਰ ਹਮੇਸ਼ਾ ਨਹੀਂ ਬਚੇਗਾ। ਉਹ ਹੁਣ ਮਨ ਹੀ ਮਨ ਵਿੱਚ ਹੋਰ ਵੀ ਜ਼ਿਆਦਾ ਉਸ ਨੂੰ ਭੀਮ ਨੂੰ ਖਾਣ ਦੀ ਲਾਲਸਾ ਵੱਧ ਗਈ ਸੀ।
ਉਹ ਮਨ ਹੀ ਮਨ ਵਿੱਚ ਸੋਚ ਰਿਹਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਭੀਮ ਨੂੰ ਜ਼ਰੂਰ ਖਾਵੇਗਾ। ਰਿੰਕੂ ਉਸ ਦਿਨ ਜੰਗਲ ਦੇ ਅੰਦਰ ਕਾਫ਼ੀ ਦੂਰ ਤੱਕ ਦੌੜ ਗਿਆ ਸੀ। ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਸਾਹ ਚੜ੍ਹਿਆ ਹੋਇਆ ਸੀ। ਉਹ ਇੱਕ ਵੱਡੇ ਅੰਜੀਰ ਦੇ ਦਰੱਖਤ ਹੇਠਾਂ ਬੈਠ ਗਿਆ ਅਤੇ ਡੂੰਘੇ ਸਾਹ ਲੈਣ ਲੱਗ ਪਿਆ। ਮੱਥੇ 'ਤੇ ਪਸੀਨਾ ਤਰਲ ਹੋ ਰਿਹਾ ਸੀ, ਪਰ ਉਸ ਦੇ ਦਿਲ ਵਿੱਚ ਇੱਕ ਨਵੀਂ ਚਮਕ ਜਾਗ ਰਹੀ ਸੀ। ਕਛੂਏ ਦੀ ਸਿੱਖ ਨੇ ਉਸ ਨੂੰ ਨਵੀਂ ਸੋਚ ਦਿੱਤੀ ਸੀ। ਕੇਵਲ ਡਰਨਾ ਹੀ ਹੱਲ ਨਹੀਂ, ਉਹ ਆਪਣੇ ਆਪ ਨੂੰ ਕਹਿੰਦਾ ਰਿਹਾ। ਅਕਲ ਨਾਲ ਸੋਚਾਂਗਾ ਤਾਂ ਬਚ ਸਕਦਾ ਹਾਂ ਅਤੇ ਸ਼ਾਇਦ ਭੀਮ ਦਾ ਮੁਕਾਬਲਾ ਵੀ। ਉਸ ਨੇ ਪਹਿਲਾਂ ਕਦੇ ਵੀ ਨਹੀਂ ਸੀ ਇਹ ਸਭ ਸੋਚਿਆ। ਹਿਰਨਾਂ ਦੀ ਜ਼ਿੰਦਗੀ ਅਕਸਰ ਡਰ ਤੇ ਦੌੜ ਨਾਲ ਭਰੀ ਹੁੰਦੀ ਹੈ, ਪਰ ਰਿੰਕੂ ਨੂੰ ਹੁਣ ਲੱਗ ਰਿਹਾ ਸੀ ਕਿ ਉਹ ਕੁਝ ਨਵਾਂ ਕਰ ਸਕਦਾ ਹੈ, ਘੱਟੋ-ਘੱਟ ਆਪਣੀ ਸੁਰੱਖਿਆ ਤਾਂ ਕਰ ਸਕਦਾ ਹੈ। ਸ਼ਾਮ ਹੋਣ ਵਾਲੀ ਸੀ। ਰਿੰਕੂ ਹੌਲੀ-ਹੌਲੀ ਮੁੜ ਨਦੀ ਦੇ ਵੇਲੇ ਨੇੜੇ ਨਦੀ ਦੇ ਨੇੜੇ ਵਾਪਸ ਆਇਆ। ਡਰ ਤਾਂ ਅਜੇ ਵੀ ਸੀ, ਪਰ ਹੁਣ ਉਸ ਵਿੱਚ ਇੱਕ ਜਗਿਆਸਾ ਵੀ ਸੀ। ਉਹ ਸੋਚ ਰਿਹਾ ਸੀ ਕਿ ਕਛੂਆ ਦੁਬਾਰਾ ਮਿਲੇ ਤਾਂ ਉਸ ਤੋਂ ਹੋਰ ਸਿੱਖ ਲਵਾਂ। ਜਿਵੇਂ ਹੀ ਉਹ ਨਦੀ ਦੇ ਕੰਢੇ ਪਹੁੰਚਿਆ, ਕਛੂਆ ਪਾਣੀ ਵਿੱਚੋਂ ਆਪਣਾ ਸਿਰ ਬਾਹਰ ਕੱਢ ਕੇ ਬੋਲਿਆ, "ਹੈ ਰਿੰਕੂ, ਤੂੰ ਆ ਗਿਆ?" ਰਿੰਕੂ ਹੱਸਿਆ, "ਤੂੰ ਤਾਂ ਮੇਰਾ ਅਧਿਆਪਕ ਬਣ ਗਿਆ ਏਂ।" ਕਛੂਆ ਹੌਲੀ-ਹੌਲੀ ਮੁਸਕਰਾਇਆ। "ਹੁਣ ਤਾਂ ਮੈਨੂੰ ਲੱਗਦਾ ਤੁਸੀਂ ਤੇ ਭੀਮ ਦੀ ਕਹਾਣੀ ਲੰਮੀਆਂ ਚੱਲਣੀਆਂ ਵਾਲੀ ਓ," ਕਛੂਏ ਨੇ ਕਿਹਾ। ਰਿੰਕੂ ਨੇ ਚਿੰਤਤ ਸਾਹ ਲਿਆ। "ਹਾਂ, ਭੀਮ ਅੱਜ ਵੀ ਮੈਂ ਉਸਨੇ ਮੇਰਾ ਪਿੱਛਾ ਕੀਤਾ। ਜੇ ਤੂੰ ਨਾ ਮੈਨੂੰ ਦੱਸਦਾ ਤਾਂ ਅੱਜ ਮੈਂ ਸ਼ਾਇਦ ਉਸਦੇ ਹੱਥ ਲੱਗ ਜਾਂਦਾ।" ਇਸ ਲਈ, ਕਛੂਏ ਨੇ ਕਿਹਾ, ਇਸ ਲਈ ਸਿੱਖਣਾ ਜ਼ਰੂਰੀ ਹੈ। ਜੰਗਲ ਸਿਰਫ਼ ਤਾਕਤ ਵਾਲਿਆਂ ਦਾ ਨਹੀਂ ਹੁੰਦਾ, ਅਕਲ ਵਾਲਿਆਂ ਦਾ ਵੀ ਹੁੰਦਾ ਹੈ। ਰਿੰਕੂ ਨੇ ਧਿਆਨ ਨਾਲ ਸੁਣਦੇ ਹੋਏ ਪੁੱਛਿਆ, ਤੇ ਹੁਣ ਮੈਨੂੰ ਕੀ ਸਿਖਾਵੇਂਗਾ ਤੂੰ? ਕਛੂਏ ਨੇ ਇੱਕ ਛੋਟੀ ਸਾਹ ਭਰੀ, ਪਾਣੀ ਦੇ ਹਲਕੇ ਛੱਲ ਭਰਦੇ ਤੇੜੇ ਬਣੇ। ਅੱਜ ਤੈਨੂੰ ਸਿਖਾਉਂਦਾ ਕਿ ਮਗਰਮੱਛ ਕਦੋਂ ਕਮਜ਼ੋਰ ਹੁੰਦਾ। ਰਿੰਕੂ ਦੀਆਂ ਅੱਖਾਂ ਚਮਕ ਗਈਆਂ। ਕਮਜ਼ੋਰ? ਭੀਮ ਵੀ ਕਦੇ ਕਮਜ਼ੋਰ ਹੁੰਦਾ? ਕਛੂਆ ਹੌਲੀ-ਹੌਲੀ ਹੱਸਿਆ, ਹਰ ਜਾਨਵਰ ਕਦੇ ਨਾ ਕਦੇ ਕਮਜ਼ੋਰ ਹੁੰਦਾ, ਚਾਹੇ ਉਹ ਜੰਗਲ ਦਾ ਰਾਜਾ ਹੀ ਕਿਉਂ ਨਾ ਹੋਵੇ। ਕਛੂਏ ਨੇ ਆਪਣਾ ਗਿਆਨ ਦੱਸਣਾ ਸ਼ੁਰੂ ਕੀਤਾ, ਭੀਮ ਦੀ ਸਭ ਤੋਂ ਵੱਡੀ ਕਮਜ਼ੋਰੀ ਹੈ ਉਦੋਂ ਜਦੋਂ ਉਹ ਧੁੱਪ ਵਿੱਚ ਆ ਕੇ ਗਰਮਾਈ ਲੈਂਦਾ। ਰਿੰਕੂ ਨੇ ਅਦਭੁਤ ਹੋ ਕੇ ਪੁੱਛਿਆ, ਪਰ ਭੀਮ ਤਾਂ ਪਾਣੀ ਵਿੱਚ ਹੀ ਰਿਹਾ ਕਰਦਾ, ਧੁੱਪ ਵਿੱਚ ਕਦੋਂ ਆਉਂਦਾ? ਕਛੂਏ ਨੇ ਕਿਹਾ, ਜਦੋਂ ਉਸ ਦਾ ਸਰੀਰ ਬਹੁਤ ਠੰਡਾ ਹੋ ਜਾਂਦਾ। ਮਗਰਮੱਛ ਠੰਡੇ ਖੂਨ ਵਾਲੇ ਹੁੰਦੇ ਨੇ। ਠੰਡ ਵਿੱਚ ਉਹ ਕਮਜ਼ੋਰ ਹੋ ਜਾਂਦੇ ਨੇ ਤੇ ਧੁੱਪ ਵਿੱਚ ਆ ਕੇ ਗਰਮਾਈ ਲੈਂਦੇ ਨੇ, ਤਾਂ ਜੋ ਉਹਨਾਂ ਨੂੰ ਊਰਜਾ ਮਿਲੇ ਤੇ ਉਹਨਾਂ ਦਾ ਖੂਨ ਗਰਮ ਹੋ ਸਕੇ। ਉਸੇ ਵੇਲੇ ਉਹ ਮੰਦੇ ਤੇ ਹੌਲੀ ਹਿੱਲਦੇ ਨੇ, ਉਹ ਸ਼ਿਕਾਰ ਨਹੀਂ ਕਰ ਸਕਦੇ। ਰਿੰਕੂ ਨੇ ਪਹਿਲੀ ਵਾਰ ਮਗਰਮੱਛ ਦੇ ਜੀਵਨ ਦੇ ਗਹਿਰੇ ਭੇਦ ਸੁਣੇ। ਜੇ ਮੈਂ ਇਹ ਸਮਝ ਲਵਾਂ ਕਿ ਕਦੋਂ ਉਹ ਗਰਮ ਸੂਰਜ ਹੇਠ ਆਵੇਗਾ, ਰਿੰਕੂ ਨੇ ਕਿਹਾ, ਤਾਂ ਮੈਂ ਉਸ ਤੋਂ ਬਚ ਸਕਦਾ ਹਾਂ। ਹਾਂ, ਕਛੂਏ ਨੇ ਕਿਹਾ, ਤੇ ਸ਼ਾਇਦ ਉਸ ਵਕਤ ਉਹਨਾਂ ਦਾ ਨਿਰੀਖਣ ਕਰਕੇ ਤੂੰ ਉਸ ਦੀ ਹੋਰ ਵੀ ਚਾਲਾਂ ਨੂੰ ਸਮਝ ਸਕੇ। ਰਿੰਕੂ ਨੂੰ ਲੱਗਿਆ ਕਿ ਉਸ ਨੂੰ ਆਪਣੇ ਡਰ ਦਾ ਰਾਜ਼ ਖੁੱਲ੍ਹਦਾ ਜਾ ਰਿਹਾ ਏ। ਭੀਮ ਦਾ ਅੰਦਰੂਨੀ ਗੁੱਸਾ ਹੁਣ ਵੱਧ ਰਿਹਾ ਸੀ, ਪਰ ਦੂਜੇ ਪਾਸੇ ਨਦੀ ਦੇ ਡੂੰਘੇ ਹਿੱਸੇ ਵਿੱਚ ਭੀਮ ਗੁੱਸੇ ਨਾਲ ਪਾਣੀ ਨੂੰ ਹਿਲਾ ਰਿਹਾ ਸੀ। ਇੱਕ ਛੋਟਾ ਹਿਰਨ, ਕਛੂਆ ਦੋਵੇਂ ਮੇਰੇ ਰਸਤੇ ਵਿੱਚ ਆ ਰਹੇ ਨੇ। ਉਸ ਦੇ ਚਿਹਰੇ 'ਤੇ ਨਾਰਾਜ਼ਗੀ ਦੀ ਪਰਤ ਸੀ। ਹਿਰਨ ਦਾ ਹੱਥ ਮੇਰੇ ਹੱਥ ਹਿਰਨ ਤਾਂ ਮੇਰੇ ਹੱਥ ਵਿੱਚ ਸੀ, ਪਰ ਅੱਜ ਮੈਨੂੰ ਸ਼ਰਮਿੰਦਗੀ ਆ।
ਭੀਮ ਨੇ ਆਪਣਾ ਵੱਡਾ ਸਰੀਰ ਹਿਲਾਇਆ, ਪਾਣੀ ਦੇ ਛੱਲੇ ਦੂਰ ਤੱਕ ਫੈਲ ਗਏ। ਪਰ ਮੈਂ ਹਾਰ ਨਹੀਂ ਮੰਨਦਾ। ਇਹ ਦਿਨ ਇਹ ਸਿਰਫ ਇੱਕ ਦਿਨ ਦੀ ਗੱਲ ਸੀ। ਕੱਲ੍ਹ ਮੈਂ ਇਸ ਤੋਂ ਵੀ ਚਲਾਕ ਹੋ ਕੇ ਸ਼ਿਕਾਰ ਕਰਾਂਗਾ। ਉਸ ਦੀਆਂ ਅੱਖਾਂ ਚਮਕੀਆਂ। ਉਸ ਦੇ ਦਿਲ ਵਿੱਚ ਰਿੰਕੂ ਪ੍ਰਤੀ ਇੱਕ ਨਵੀਂ ਸੋਚ, ਜਿੱਦ, ਨਫ਼ਰਤ ਨੇ ਜਨਮ ਲੈ ਲਿਆ। ਰਾਤ ਹੋ ਗਈ। ਚੰਦਰਮਾ ਦੀ ਚਮਕ ਨਦੀ ਦੇ ਪਾਣੀ ਤੇ ਪੈ ਕੇ ਉਸ ਨੂੰ ਚਾਂਦੀ ਵਰਗਾ ਕਰ ਰਹੀ ਸੀ। ਰਿੰਕੂ ਸੁੱਕੇ ਟਾਹਣੀਆਂ ਹੇਠ ਬੈਠਾ ਸੀ, ਦੂਰੋਂ ਨਦੀ ਨੂੰ ਦੇਖ ਰਿਹਾ ਸੀ। ਅੱਜ ਉਸ ਦੇ ਦਿਲ ਵਿੱਚ ਡਰ ਵੱਧ ਤੇ ਇੱਕ ਨਵੀਂ ਲਹਿਰ ਸੀ, ਜਾਣਨ ਦੀ, ਸਿੱਖਣ ਦੀ ਤੇ ਬਦਲਣ ਦੀ। ਉਸਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਮੈਂ ਹਰ ਰੋਜ਼ ਕੁਝ ਨਾ ਕੁਝ ਸਿੱਖਾਂਗਾ, ਭੀਮ ਤੋਂ ਡਰ ਕੇ ਨਹੀਂ, ਸਮਝ ਕੇ ਜੀਵਾਂਗਾ। ਹੌਲੀ ਹਵਾ ਲੱਗੀ, ਪੱਤਿਆਂ ਨੇ ਮੁਸਕਰਾਇਆ, ਜਿਵੇਂ ਜੰਗਲ ਨੇ ਉਸ ਨੂੰ ਸੁਣ ਲਿਆ ਹੋਵੇ। ਅਗਲੇ ਦਿਨ ਬਹੁਤ ਹੀ ਮਹੱਤਵਪੂਰਨ ਸੀ। ਰਿੰਕੂ ਨੇ ਸਵੇਰੇ ਹੀ
ਅਗਲਾ ਦਿਨ ਬਹੁਤ ਮਹੱਤਵਪੂਰਨ ਸੀ। ਰਿੰਕੂ ਨੇ ਸਵੇਰੇ ਹੀ ਨਦੀ ਦੇ ਦਰੱਖਤਾਂ ਦੀ ਛਾਵਾਂ ਦੇ ਕੋਲ ਖੜ੍ਹ ਕੇ ਮਗਰਮੱਛ ਦੀ ਹਲਚਲ ਦੇ ਨਿਸ਼ਾਨੇ ਲੱਭਣੇ ਸ਼ੁਰੂ ਕੀਤੇ। ਕਛੂਆ ਵੀ ਆਇਆ ਤੇ ਦੂਰੋਂ ਆਵਾਜ਼ ਮਾਰ ਕੇ ਬੋਲਿਆ, "ਚਲੋ ਅੱਜ ਅਸੀਂ ਨਿਰੀਖਣ ਕਰਦੇ ਹਾਂ, ਭੀਮ ਕਿਵੇਂ ਲੁਕਦਾ ਏ।" ਰਿੰਕੂ ਨੇ ਕਦੇ ਇਸ ਤਰ੍ਹਾਂ ਦੀ ਸਿੱਖਿਆ ਨਹੀਂ ਸੀ ਲਈ। ਉਸ ਨੇ ਪਾਣੀ ਵਿੱਚ ਤੈਰਦੇ ਹੋਏ ਛੋਟੇ ਬੁਲਬੁਲੇ ਦੇਖੇ, ਕੁਝ ਪੱਤਿਆਂ ਦੀ ਹਲਚਲ ਦੇਖੀ ਤੇ ਇੱਕ ਛਾਂ ਜੇ ਹੌਲੀ ਜਿਹੀ ਸੀ, ਪਰ ਕੁਝ ਨਾ ਕੁਝ ਉਸ ਵਿੱਚ ਬਦਲਾਵ ਸੀ। ਕਛੂਏ ਨੇ ਕਿਹਾ, "ਇਹ ਵੇਖ, ਜਦੋਂ ਪਾਣੀ ਦੀ ਛਾਂ ਬਿਨਾਂ ਹਵਾ ਦੇ ਹਿੱਲਦੀ ਹੈ, ਸਮਝੋ ਮਗਰਮੱਛ ਆ। ਹਵਾ ਸਿਰਫ ਉਸ ਤੇ ਪਾਣੀ ਹਵਾ ਸਿਰਫ ਉੱਤੇ ਪਾਣੀ ਪਾਣੀ ਨੂੰ ਹਿਲਾਉਂਦੀ ਹੈ, ਨਹੀਂ ਤੇ ਹੇਠਾਂ ਵਾਲੇ ਹਿੱਸੇ ਨੂੰ।" ਰਿੰਕੂ ਨੇ ਪਹਿਲੀ ਵਾਰ ਇਸ ਸਭ ਨੂੰ ਸਮਝ ਕੇ ਦੇਖਿਆ ਸੀ, ਪਰ ਰਿੰਕੂ ਨੂੰ ਪਤਾ ਸੀ ਕਿ ਭੀਮ ਦੂਰੋਂ ਉਹਨਾਂ ਨੂੰ ਦੇਖ ਰਿਹਾ ਏ। ਉਹ ਪਾਣੀ ਦੇ ਇੱਕ ਡੂੰਘੇ ਕਾਲੇ ਕੰਢੇ ਅੱਧੇ ਵਿੱਚ ਲੁਕਿਆ ਹੋਇਆ ਸੀ। "ਤੂੰ ਇਹ ਹਿਰਨ ਮੇਰੀਆਂ ਚਾਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਏ?" ਉਹ ਗੁੱਸੇ ਨਾਲ ਬੋਲਿਆ। "ਸਿੱਖ ਲੈ ਹਿਰਨ, ਸਿੱਖ ਲੈ, ਪਰ ਜਾਣ ਲੈ, ਮੇਰੇ ਤੋਂ ਚਲਾਕ ਹੋਣਾ ਤੇਰੇ ਵੱਸ ਦੀ ਗੱਲ ਨਹੀਂ।" ਉਸਨੇ ਉਸ ਦਿਨ ਲਈ ਆਪਣੀ ਚਾਲ ਬਦਲ ਲਈ। ਮੈਂ ਹੁਣ ਦਿਨ ਰਾਤ ਸ਼ਿਕਾਰ ਕਰਾਂਗਾ, ਕਿਉਂਕਿ ਉਸ ਨੂੰ ਪਤਾ ਸੀ ਕਿ ਹਿਰਨ ਰਾਤ ਨੂੰ ਕਮਜ਼ੋਰ ਹੁੰਦੇ ਨੇ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਕਹਾਣੀ ਦਾ ਅਗਲਾ ਪਾਰਟ ਕੱਲ੍ਹ ਵਾਲੀ ਕਹਾਣੀ ਵਿੱਚ ਆਵੇਗਾ। ਜੇਕਰ ਤੁਸੀਂ ਇਸ ਕਹਾਣੀ ਦਾ ਅਗਲਾ ਹਿੱਸਾ ਸੁਣਨਾ ਚਾਹੁੰਦੇ ਹੋ ਤਾਂ ਸਾਡੀ ਕੱਲ੍ਹ ਵਾਲੀ ਵੀਡੀਓ ਨੂੰ ਜ਼ਰੂਰ ਸੁਣਨਾ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ, ਜਦ ਤੱਕ ਲਈ ਧੰਨਵਾਦ।